ਵਾਲ ਚ ਇੱਕ ਲੇਡੀ ਦੀ ਡੈਥ ਹੋਈ ਹੈ, ਕੀ ਹੈ ਪੂਰਾ ਮਾਮਲਾ?
ਹਾਂਜੀ, ਮੈਂ ASI Davinderpal ਜੀ, ਇੰਚਾਰਜ ਚੌਂਕੀ ਮੋਠਾਵਾਲ ਲੱਗਾ ਜੀ। ਕੱਲ ਇੱਕ ਜਗਦੇਵ ਸਿੰਘ ਸਾਨੂੰ ਜੀਤ ਸਿੰਘ ਨਾਨੋ ਮੱਲੀਆਂ ਦੇ ਰਹਿਣ ਵਾਲੇ ਨੇ। ਸਾਨੂੰ ਉਹਨਾਂ ਨੇ ਕੱਲ ਸ਼ਾਮੀ 5:30 ਵਜੇ ਕੋਈ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਇਹਨਾਂ ਦੀ ਨੂੰਹ ਆ ਰਾਜਦੀਪ ਕੌਰ, ਇਹ ਅਮਰੀਕਨ ਸਿਟੀਜ਼ਨ ਨੇ ਤੇ ਇਹ ਤਾਂ ਬੇਟਾ ਵੀ ਉੱਥੇ ਅਮਰੀਕਾ 'ਚ ਹੀ ਰਹਿ ਰਿਹਾ ਕੱਚੇ ਤੌਰ ਤੇ, ਤੇ ਇਹ ਲੇਡੀ ਜਿਹੜੀ ਹੈ ਪੱਕੇ ਤੌਰ ਤੇ ਜੀ ਇੱਥੇ ਰਹਿ ਰਹੀ ਆ। ਤੇ 12 ਤਰੀਕ ਨੂੰ ਇਹ ਲੇਡੀ ਜਿਹੜੇ ਨੂੰਹ ਇਹਨਾਂ ਦੀ ਆਪਣੇ ਬੇਟੇ ਦੇ 5 ਸਾਲ ਦੇ ਬੇਟਾ ਸੀ, ਉਹਦੇ ਨਾਲ ਅਮਰੀਕਾ ਤੋਂ ਉੱਥੇ ਇੰਡੀਆ ਆਈ ਸੀਗੀ ਇਹਨਾਂ ਦੇ ਕੋਲ ਰਹਿਣ ਵਾਸਤੇ। ਤੇ 19 ਤਰੀਕ ਦੀ ਰਾਤ ਨੂੰ ਜਦੋਂ ਇਹ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਕਿ ਜਦੋਂ ਅਸੀਂ ਅਲੱਗ ਕਮਰੇ ਸੌਂ ਗਏ ਆ, ਇਹਨਾਂ ਦੀ ਨੂੰਹ ਰਾਜਦੀਪ ਕੌਰ ਅਲੱਗ ਕਮਰੇ ਸੁੱਤੀ ਆਪਣੇ ਬੇਟੇ ਸਮੇਤ ਜੀ। ਤੇ ਮਾਰਨਿੰਗ ਉੱਠ ਕੇ ਦੇਖਿਆ ਤੇ ਉਹਦੀ ਹਿਲਜੁਲ ਨਹੀਂ ਸੀ ਹੋ ਰਹੀ ਬੋਡੀ 'ਚ। ਫਿਰ ਇਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਉਠਾ ਕੇ ਤੇ ਇਹਨਾਂ ਨੇ ਉਹਦੀ ਬੋਡੀ ਚੈੱਕ ਕੀਤੀ, ਡੈਥ ਹੋ ਚੁੱਕੀ ਸੀ ਉਹਦੀ। ਡੈੱਡ ਬੋਡੀ ਨੂੰ ਪਹਿਲਾਂ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਨ ਵਾਸਤੇ ਸਿੱਧਾ ਦੋਨਾਂ ਮੋਰਚਰੀ ਜਮ੍ਹਾਂ ਕਰਾਤਾ ਸੀ ਤੇ ਕੱਲ੍ਹ ਲਿਆ ਕੇ ਇਹਨਾਂ ਨੇ ਸਿਵਲ ਹਸਪੀਟਲ ਜਮ੍ਹਾਂ ਕਰਾ ਕੇ ਫਿਰ ਸਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਸੁਲਤਾਨਪੁਰ ਪੁਲਿਸ ਨੂੰ ਸਾਨੂੰ ਜੀ। ਤੇ ਉਹਦੇ ਵਾਸਤੇ ਕੱਲ ਅਸੀਂ 174 ਦੀ ਕਾਰਵਾਈ ਕੀਤੀ ਹੈ ਜੀ। ਅੱਜ ਦਾ ਪੋਸਟਮਾਰਟਮ ਲੇਡੀਜ਼ ਦਾ ਕਰਵਾ ਕੇ ਤੇ ਡੈੱਡ ਬੋਡੀ ਇਹਨਾਂ ਹਵਾਲੇ ਕੀਤੀ ਹੈ। ਗਾਂਹ ਅੱਗੇ ਇਹ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਆਪਾਂ ਫਿਰ ਸਹੀ ਹਾਲਾਤਾਂ ਬਾਰੇ ਦੇਖਾਂਗੇ ਜੀ ਕੀ ਹੈ।
ਮੌਕੇ ਤੇ ਪਹੁੰਚੇ ਸੀ, ਬੋਡੀ ਦੇ ਕੀ ਹਾਲਾਤ ਸੀ ਜਦੋਂ ਤੁਸੀਂ ਦੇਖਿਆ?
ਇਹ ਬਿਲਕੁਲ ਠੀਕ ਹੈ ਜੀ, ਬੋਡੀ ਦੇ ਜਿਸ ਤਰ੍ਹਾਂ ਹੈਗੀ ਸੀ ਉਹ ਤਾਂ ਨਾਰਮਲ ਹੀ ਆ, ਪਰ ਅਸੀਂ ਸਾਡਾ ਫਿਰ ਵੀ ਇਸ ਬਾਰੇ ਪੋਸਟਮਾਰਟਮ ਕਰਵਾ ਕੇ ਔਰ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਆਪਾਂ ਸਹੀ।
ਇਹਦਾ ਹਸਬੈਂਡ ਵੀ ਨਾਲ ਹੀ ਰਹਿ ਰਿਹਾ ਸੀ ਅਮਰੀਕਾ?
ਅਮਰੀਕਾ ਹਸਬੈਂਡ ਨਾਲ ਰਹਿ ਰਿਹਾ ਸੀ।
ਕਿੰਨੀ ਕੁ ਉਮਰ ਸੀ ਲੜਕੀ?
ਇਹ ਲੜਕੀ ਦੀ ਉਮਰ 30 ਕੁ ਸਾਲ ਦੀ ਹੈ ਜੀ।
ਹੁਣ ਬੋਰਡ ਦਾ ਗਠਨ ਕੀਤਾ ਗਿਆ ਹੈ।
ਬੋਰਡ ਦਾ ਗਠਨ ਕਰਾ ਕੇ।
ਵਿਆਹ ਕਿੰਨੇ ਕੁ ਸਾਲ?
ਕਿੰਨੇ ਡਾਕਟਰਾਂ ਦਾ ਬੋਰਡ ਜਿਹੜਾ?
ਤਿੰਨ ਡਾਕਟਰਾਂ ਦਾ ਬੋਰਡ ਬੈਠਾ ਜੀ।
ਵਿਆਹ ਕਿੰਨੇ ਕੁ ਸਾਲ ਪਹਿਲਾਂ ਹੋਇਆ ਸੀ?
8 ਸਾਲ ਪਹਿਲਾਂ ਵਿਆਹ ਹੋਈ ਇਹਨਾਂ ਦਾ ਆਪਸ 'ਚ।
ਹੁਣ ਕਿੰਨੇ ਡਾਕਟਰਾਂ ਦਾ ਬੋਰਡ ਇਹਨਾਂ ਦਾ?
ਤਿੰਨ ਡਾਕਟਰਾਂ ਦਾ ਬੋਰਡ ਬੈਠਾ।
ਅੱਛਾ ਜੀ, ਤੇ ਹੁਣ ਫਿਲਹਾਲ ਕੀ ਕਾਰਵਾਈ ਹੈ?
ਫਿਲਹਾਲ ਪੋਸਟਮਾਰਟਮ ਕਰਵਾ ਦਿੱਤਾ ਜੀ ਅਸੀਂ ਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਆਪਾਂ ਜਿੱਥੇ ਜੋ ਵੀ ਹਾਲਾਤ ਸਰਕਮਸਟੈਂਸਿਸ ਹੋਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੋਈ ਇੰਸ਼ੋਰੈਂਸ ਵੀ ਹੈ ਇਸ ਲੜਕੀ ਦਾ ਵੱਡਾ?
ਹਾਲੇ ਤੱਕ ਮੇਰੇ ਕੋਲ ਸਵਾ ਮਿਸਲ ਦੇ ਸੰਬੰਧੀ ਜਾਂ ਸਾਡੇ ਤੱਕ ਗੱਲ ਨਹੀਂ ਪਹੁੰਚੀ ਇੱਦਾਂ ਦੀ। ਜੇ ਆਊਗੀ ਤੇ ਉਹ ਵੀ ਹਾਲਾਤ ਅਸੀਂ ਵੈਰੀਫਾਈ ਜ਼ਰੂਰ ਕਰਾਂਗੇ ਸਾਰੀ ਗੱਲ।